ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਤੁਸੀਂ ਦੇਖ ਰਹੇ ਹੋ ਸਾਡਾ ਇੱਕ ਖਾਸ ਪ੍ਰੋਗਰਾਮ ਖਬਰ ਪੜਤਾਲ। ਸੋ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਮਨਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਸ੍ਰੀ ਦਰਬਾਰ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ ਨੇ ਹੁਮ ਹੁਮਾ ਕੇ ਭਰਤੀ ਸ਼ੁਰੂ ਕਰ ਦਿੱਤੀ ਹੈ। ਡੱਲਾ ਜੀ, ਕੀ ਅਕਾਲੀ ਸਿਆਸਤ ਮੋੜਾ ਕੱਟ ਗਈ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਸਾਂਝਾ ਕਰਦਾ, ਮੇਰੇ ਸਾਹਮਣੇ ਇੱਕ ਪਰਚੀ ਹੈ ਜਿਹਦਾ ਨੰਬਰ ਹੈ ਛਿਹੱਤਰ ਹਜ਼ਾਰ ਦੋ ਸੌ ਚਾਰ। ਜਿਹੜੀ ਭਰਤੀ ਅੱਜ ਸ਼ੁਰੂ ਹੋਈ ਹੈ ਉਹਦੇ ਤੇ ਲਿਖਿਆ ਗਿਆ ਮੈਂਬਰਸ਼ਿਪ shiromani akali dal ਔਰ ਬ੍ਰੈਕਟ ਚ ਪਾਇਆ ਗਿਆ ਭਰਤੀ ਕਮੇਟੀ ਉਹਦੇ ਉੱਪਰ ਲਿਖਿਆ ਗਿਆ ਹੈ ਸ਼੍ਰੀ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ।
ਜੀ।
ਔਰ ਇਹ ਜਿਹੜੀ ਭਰਤੀ ਦੀ ਰਸੀਦ ਮੇਰੇ ਸਾਹਮਣੇ ਆਈ ਹੈ, ਇਹ ਹੈ ਪਿੰਡ ਤੇ ਮੁਹੱਲਾ ਭਨੋਹੜ, ਹਲਕਾ ਦਾਖਾ। ਸੋ ਇਹਦਾ ਮਤਲਬ ਹੈ ਕਿ ਪ੍ਰਾਪਤਕਰਤਾ ਦਾ ਨਾਮ ਵੀ ਇਹਦੇ ਨੀਚੇ ਲਿਖਿਆ ਗਿਆ ਹੈ। ਇਹਦਾ ਮਤਲਬ ਹੈ ਕਿ ਜਿਹੜੀ ਭਰਤੀ ਸ਼ੁਰੂ ਹੋਈ ਹੈ, ਸਾਰੇ ਬੁਲਾਰੇ ਵੀ ਕਹਿ ਰਹੇ ਨੇ ਭਰਤੀ ਕਮੇਟੀ ਦੇ, ਮਨਪ੍ਰੀਤ ਸਿੰਘ ਇਆਲੀ ਉਹ ਕਹਿ ਰਹੇ ਨੇ ਕਿ ਮੈਂਬਰਸ਼ਿਪ shiromani akali dal ਦੀ ਅਸੀਂ ਸ਼ੁਰੂ ਕੀਤੀ ਹੈ, ਭਰਤੀ ਕਮੇਟੀ ਵੱਲੋਂ ਸ਼ੁਰੂ ਕੀਤੀ ਗਈ ਹੈ। ਔਰ ਇਹਦਾ ਦਫ਼ਤਰ ਉਹਨਾਂ ਨੇ ਲਿਖਿਆ ਰਸੀਦ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਚੰਡੀਗੜ੍ਹ। ਮੈਂ ਰਸੀਦ ਦੀ ਗੱਲ ਕਰ ਰਿਹਾ, ਸ਼੍ਰੀ ਅੰਮ੍ਰਿਤਸਰ ਸਾਹਿਬ ਬ੍ਰੈਕਟ ਚ ਚੰਡੀਗੜ੍ਹ ਉਹਨਾਂ ਨੇ ਦਫ਼ਤਰ ਲਿਖਿਆ ਔਰ ਥੱਲੇ ਪ੍ਰਾਪਤਕਰਤਾ ਦੇ ਨਾਲ ਲਿਖਿਆ shiromani akali dal ਬ੍ਰੈਕਟ ਚ ਭਰਤੀ ਕਮੇਟੀ ਔਰ ਲਿਖਿਆ ਇਹ ਭਰਤੀ ਦੋ ਦਸੰਬਰ ਵੀਹ ਸੌ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਦੁਆਰਾ ਬਣਾਈ ਭਰਤੀ ਕਮੇਟੀ ਰਾਹੀਂ ਕੀਤੀ ਜਾ ਰਹੀ ਹੈ। ਔਰ ਜਿਹੜੇ ਹੁਣ ਤੱਕ ਇਹ ਜਿਹੜੀ ਰਸੀਦ ਹੈ ਮੇਰੇ ਕੋਲੇ, ਇਹ ਮੇਰੇ ਕੋਲੇ ਰਸੀਦ ਲਗਭਗ ਘੰਟਾ ਡੇਢ ਘੰਟਾ ਪਹਿਲਾਂ ਦੀ ਹੈ ਔਰ ਇਸ ਵਕਤ ਇਹ ਖਬਰਾਂ ਨੇ ਕਿ ਇੱਕ ਲੱਖ ਤੋਂ ਵੀ ਜ਼ਿਆਦਾ, ਹਾਲਾਂਕਿ ਅਸਲ ਅੰਕੜਾ ਤਾਂ ਭਰਤੀ ਕਮੇਟੀ ਵਾਲੇ ਵਾਲੇ ਦੱਸਣਗੇ, ਇੱਕ ਲੱਖ ਤੋਂ ਵੀ ਜ਼ਿਆਦਾ ਪਹਿਲੇ ਦਿਨ ਭਰਤੀ shiromani akali dal ਦੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਕਮੇਟੀ ਮੁਤਾਬਕ ਇੱਕ ਲੱਖ ਤੋਂ ਵੀ ਵੱਧ ਭਰਤੀ ਪਹਿਲੇ ਦਿਨ ਹੋ ਚੁੱਕੀ ਹੈ। ਜਦਕਿ ਕੱਲ ਅਸੀਂ shiromani akali dal ਦੀ ਭਰਤੀ ਦਾ ਅੰਕੜਾ ਜਿਹੜਾ ਜਿਹੜਾ ਬਲਵਿੰਦਰ ਸਿੰਘ ਭੂੰਦੜ ਔਰ ਦਲਜੀਤ ਸਿੰਘ ਚੀਮਾ ਉਹਨਾਂ ਦੀ ਮੀਟਿੰਗ ਹੋਈ ਸੀ akali dal ਵੱਲੋਂ, ਉਹਦੇ ਵਿੱਚ ਆਇਆ ਸੀ ਕਿ ਬਾਈ ਲੱਖ ਤੋਂ ਜ਼ਿਆਦਾ ਹੁਣ ਤੱਕ ਹੋ ਚੁੱਕੀ ਹੈ। ਸੋ ਇਹ ਜਥੇਦਾਰ ਸਾਹਿਬ ਬਾਅਦ ਦੇ ਵਿੱਚ ਫੈਸਲਾ ਕਰਨਗੇ ਕਿ ਇਹ ਭਰਤੀ ਕਿੱਧਰ ਮੰਨੀ ਜਾਣੀ ਹੈ, ਪਰ ਪੁਰਾਣੀ ਜਿਹੜੀ ਵਰਕਿੰਗ ਕਮੇਟੀ ਹੈ ਉਹਦੀ ਭਰਤੀ ਦੇ ਅੰਕੜੇ ਤੋਂ ਇਲਾਵਾ ਜਿਹੜੀ shiromani akali dal ਦੀ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕੀਤੀ ਗਈ ਹੈ, ਰਸੀਦ ਦੇ ਮੁਤਾਬਕ ਉਹ shiromani akali dal ਦੀ ਭਰਤੀ ਕਰਕੇ ਰਸੀਦ ਦੇ ਰਹੇ ਨੇ। ਇਸ ਕਰਕੇ ਜਿਹੜਾ ਕੱਲ akali dal ਦਾ ਤਰਕ ਸੀ ਕਿ ਉਹਨਾਂ ਨੇ ਜਿਹੜਾ ਫਾਰਮ ਬਣਾਇਆ ਹੈ ਮੈਂਬਰਸ਼ਿਪ akali dal ਸਿਰਫ ਲਿਖਿਆ ਤੇ ਅੱਜ ਰਸੀਦ ਤੇ shiromani akali dal ਦੀ ਰਸੀਦ ਆ ਗਈ, ਇਹਦਾ ਮਤਲਬ ਹੈ ਕਿ ਹੁਣ sukhbir Singh badal ਹੋਣਾ ਦੀ ਜਿਹੜੀ ਜਿਹੜਾ ਕਹਿ ਲਈਏ shiromani Akali Dal ਜਿਹੜਾ ਜਿਹਦੇ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਕੀ ਹੁਣ ਉਹ ਕੋਈ ਕਾਨੂੰਨੀ ਐਕਸ਼ਨ ਲੈਣਗੇ? ਇਹ ਇੱਕ ਵੱਖਰਾ ਵਿਸ਼ਾ, ਕਿਉਂਕਿ ਉਹ ਲਗਾਤਾਰ ਪਹਿਲਾਂ ਕਹਿੰਦੇ ਰਹੇ, ਕੱਲ ਵੀ ਉਹਨਾਂ ਦੇ ਲੀਡਰ ਕਹਿੰਦੇ ਰਹੇ ਕਿ ਫਰਾਡ ਹੋ ਰਿਹਾ, ਭਰਤੀ ਜਿਹੜੀ ਗਲਤ ਹੈ, ਇੱਕ ਤਰੀਕੇ ਨਾਲ ਧੋਖਾ ਹੈ। ਸੋ ਇਹ ਹੁਣ ਉਹਨਾਂ ਦਾ ਅਧਿਕਾਰ ਖੇਤਰ ਹੈ ਕਿ ਉਹ ਕੀ ਕੋਈ ਕਾਨੂੰਨੀ ਕਾਰਵਾਈ ਕਰਨਗੇ ਇਸ ਭਰਤੀ ਕਮੇਟੀ ਤੇ, ਇਸ ਭਰਤੀ ਨੂੰ ਚੈਲੰਜ ਕਰਨਗੇ। ਪਰ ਕਿਉਂਕਿ ਸਾਰਾ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਸਵੇਰੇ ਅਰਦਾਸ ਕੀਤੀ, giani harpreet singh ਉਚੇਚੇ ਤੌਰ ਤੇ ਪਹੁੰਚੇ ਔਰ ਭਰਤੀ ਸ਼ੁਰੂ ਕੀਤੀ ਗਈ। giani harpreet singh ਨੇ ਸਭ ਤੋਂ ਪਹਿਲੀ ਰਸੀਦ ਕਟਵਾਈ। ਇੱਕ ਤਰੀਕੇ ਨਾਲ giani harpreet singh ਅੱਜ ਤੋਂ, ਮਨਦੀਪ ਜੀ, shiromani Akali Dal ਦੇ ਮੈਂਬਰ ਬਣ ਗਏ ਨੇ, ਸਾਬਕਾ ਜਥੇਦਾਰ, ਐਕਟਿੰਗ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਔਰ ਸਾਬਕਾ ਜਥੇਦਾਰ ਤਖਤ ਸ਼੍ਰੀ ਦਮਦਮਾ ਸਾਹਿਬ।
ਜੀ
ਸੋ giani harpreet singh ਮੈਂਬਰਸ਼ਿਪ ਗ੍ਰਹਿਣ ਕਰ ਚੁੱਕੇ ਨੇ shiromani Akali Dal ਦੀ, ਹੁਣ ਉਹ shiromani Akali Dal ਦੇ ਲੀਡਰ ਬਣ ਗਏ ਨੇ। ਸੋ ਇਹ ਵੀ ਗੱਲ ਅੱਜ ਅਸੀਂ ਸਾਫ਼ ਕਰ ਲਈਏ। ਹੁਣ ਬਹੁਤ ਵੱਡੀ ਗੱਲ ਜਿਹੜੀ giani harpreet singh ਉਹਨਾਂ ਨੇ ਆਪਣੇ ਜਿਹੜੇ ਗੱਲਬਾਤ ਕਰ ਰਹੇ ਸੀ ਉਦੋਂ ਉਹਨਾਂ ਨੇ ਕਹੀ, ਉਹ ਕਹਿੰਦੇ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਕਮੇਟੀ ਵੱਲੋਂ ਕੀਤੀ ਜਾ ਰਹੀ shiromani Akali Dal ਦੀ ਭਰਤੀ ਹੈ ਔਰ ਉੱਨੀ ਸੌ ਵੀਹ ਤੋਂ ਪਹਿਲਾਂ ਬਾਅਦ ਉੱਨੀ ਸੌ ਵੀਹ ਤੋਂ ਬਾਅਦ ਇਹ ਪਹਿਲੀ ਵਾਰੀ ਹੋ ਰਿਹਾ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਵੱਲੋਂ, ਭਰਤੀ ਕਮੇਟੀ ਵੱਲੋਂ ਹੁਕਮ ਹੋਏ ਤੇ ਇਸ ਤਰ੍ਹਾਂ ਦੀ ਭਰਤੀ ਹੋ ਰਹੀ ਹੈ। ਸੋ ਉਹਨਾਂ ਨੇ ਸਵਾਗਤ ਵੀ ਕੀਤਾ ਜਥੇਦਾਰ giani kuldeep Singh Gargaj ਦਾ, ਕਿਉਂਕਿ kuldeep Singh Gargaj ਹੋਣੀ ਕਹਿ ਰਹੇ ਨੇ ਕਿ ਸ਼੍ਰੀ ਦੋ ਦਸੰਬਰ ਦੇ ਫੈਸਲਿਆਂ 'ਚ ਕੋਈ ਤਬਦੀਲੀ ਨਹੀਂ ਕੀਤੀ ਜਾਏਗੀ, ਤੇ giani harpreet singh ਕਹਿੰਦੇ ਅਗਰ ਉਹਨਾਂ ਨੇ ਇਹ ਗੱਲ ਕਹੀ ਹੈ ਤੇ ਮੈਂ ਉਹਨਾਂ ਦਾ ਸਵਾਗਤ ਕਰਦਾ। ਸੋ ਇਹ ਅੱਜ ਦਾ ਜਿਹੜਾ ਦਿਨ ਸੀ, ਅੱਜ ਅਠਾਰਾਂ ਮਾਰਚ ਦਾ, ਇਹ ਬਹੁਤ ਇਤਿਹਾਸਕ ਬਣਿਆ। ਹਾਲਾਂਕਿ ਬਲਵਿੰਦਰ ਸਿੰਘ ਭੂੰਦੜ ਹੋਣਾ ਦੀ, shiromani Akali Dal ਦੇ ਬਲਵਿੰਦਰ ਸਿੰਘ ਭੂੰਦੜ ਹੋਣਾ ਦੇ ਜਿਹੜੇ ਸਾਥੀ ਨੇ ਜਾਂ ਉਹਨਾਂ ਦੀ ਪਾਰਟੀ ਦੇ ਅਹੁਦੇਦਾਰ ਨੇ, ਕਈ ਲਗਾਤਾਰ ਇਸ ਭਰਤੀ ਦਾ ਵਿਰੋਧ ਕਰ ਰਹੇ ਨੇ। ਔਰ ਇੱਕ ਹੋਰ ਬੜਾ ਦਿਲਚਸਪ ਵਾਕਿਆ ਹੋਇਆ, giani kuldeep Singh Gargaj ਉਹਨਾਂ ਨੇ ਚਾਹ ਦਾ ਸੱਦਾ ਦਿੱਤਾ, ਇੱਕ ਚਿੱਠੀ ਉਹਨਾਂ ਵੱਲੋਂ ਜਾਰੀ ਕੀਤੀ ਗਈ ਕਿ ਤੁਸੀਂ ਚਾਹ ਦੇ ਸੱਦੇ ਤੇ ਆਓ ਤੇ ਪੰਥਕ ਵਿਚਾਰਾਂ ਜਾਂ ਭਰਤੀ ਦੇ ਸਬੰਧ ਦੇ ਵਿੱਚ ਜ਼ਰੂਰੀ ਗੱਲਬਾਤ। ਤੇ ਮਨਪ੍ਰੀਤ ਇਆਲੀ ਨੇ ਬਾਅਦ ਦੇ ਵਿੱਚ ਦੱਸਿਆ, ਪੰਜੇ ਮੈਂਬਰ ਗਏ, giani kuldeep Singh Gargaj ਹੋਣਾ ਦੇ ਨਾਲ ਜਥੇਦਾਰ ਸਾਹਿਬ ਨਾਲ ਮੀਟਿੰਗ ਹੋਈ ਔਰ ਉਸ ਤੋਂ ਬਾਅਦ ਮਨਪ੍ਰੀਤ ਇਆਲੀ ਨੇ ਗੱਲ ਸਾਫ਼ ਕੀਤੀ ਕਿ ਜਥੇਦਾਰ ਸਾਹਿਬ ਨੇ ਸਾਨੂੰ ਕਿਹਾ ਕਿ ਆਪਾਂ ਸਾਰੇ ਕਿਸੇ ਤਰ੍ਹਾਂ ਦਾ ਪੰਥ ਦੇ ਵਿੱਚ ਫਰਕ ਨਾ ਪਵੇ, ਪੰਥਕ ਏਕਤਾ ਕਾਇਮ ਰਵੇ ਔਰ ਆਪਾਂ ਪੰਥਕ ਏਕਤਾ ਬਣਾ ਕੇ ਚੱਲਣੀ ਹੈ। ਮਨਪ੍ਰੀਤ ਇਆਲੀ ਕਹਿੰਦੇ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਪੰਥਕ ਏਕਤਾ ਲਈ ਬਿਲਕੁਲ ਤਿਆਰ ਹਾਂ, ਸਾਡੇ ਵੱਲੋਂ ਕੋਈ ਕਮੀ ਨਹੀਂ ਹੈ। ਦੂਸਰੀ ਧਿਰ ਹੈ ਜਿਹੜੀ ਉਹ ਦੋ ਦਸੰਬਰ ਦੇ ਹੁਕਮਨਾਮੇ ਮੁਤਾਬਕ ਚੱਲੇ।
ਸੋ ਇੱਕ ਤਰੀਕੇ ਨਾਲ ਗੱਲ ਫੇਰ ਉੱਥੇ ਹੀ ਆ ਗਈ ਕਿ ਪੰਜ ਮੈਂਬਰੀ ਕਮੇਟੀ ਕਹਿ ਰਹੀ ਹੈ ਕਿ ਦੂਸਰੀ ਧਿਰ ਜਿਨ੍ਹਾਂ ਨੇ ਭਰਤੀ ਕਰ ਲਈ ਹੈ ਉਹ ਦੋ ਦਸੰਬਰ ਦੇ ਹੁਕਮਨਾਮੇ ਮੁਤਾਬਕ ਅੱਗੇ ਨਹੀਂ ਵਧ ਰਹੀ। ਇਸ ਕਰਕੇ ਇਹ ਵੀ ਕਿਹਾ ਮਨਪ੍ਰੀਤ ਇਆਲੀ ਨੇ ਕਿ ਜਿਹੜੀ ਏਕਤਾ ਹੈ ਸਿਰਫ ਇੱਕ ਵਿਅਕਤੀ ਕਰਕੇ ਰੁਕੀ ਹੈ। ਉਹ ਕਿਸ ਵਿਅਕਤੀ ਦਾ ਨਾਮ ਲੈ ਰਹੇ ਸੀ ਮਨਪ੍ਰੀਤ ਇਆਲੀ, ਉਹ ਸਾਰੇ ਪੰਜਾਬੀ ਸਮਝਦੇ ਹੋਣਗੇ, ਮੈਂ ਉਹਦਾ ਜ਼ਿਕਰ ਨਹੀਂ ਕਰਦਾ। ਮਨਪ੍ਰੀਤ ਇਆਲੀ ਕਹਿੰਦੇ ਇੱਕ ਵਿਅਕਤੀ ਕਰਕੇ ਏਕਤਾ ਰੁਕੀ ਹੈ, ਨਹੀਂ ਤਾਂ ਪੰਥ ਔਰ akali dal ਸਾਰਾ ਇਕੱਠਾ ਹੋ ਸਕਦਾ ਹੈ। ਸੋ ਇਹ ਮਨਪ੍ਰੀਤ ਇਆਲੀ ਦੀ ਟਿੱਪਣੀ ਸੀ। ਪਰ ਮੈਨੂੰ ਇਹ ਲੱਗਦਾ ਹੈ ਕਿ shiromani akali dal ਦੀ ਜਿਹੜੀ ਇਹ ਭਰਤੀ ਸ਼ੁਰੂ ਕੀਤੀ ਗਈ ਹੈ, ਭਾਵੇਂ ਭਵਿੱਖ 'ਚ ਇਹ ਮਾਮਲਾ ਕੋਰਟ ਕਚਹਿਰੀਆਂ 'ਚ ਜਾਵੇ, ਕਿਸੇ ਧਿਰ ਵੱਲੋਂ ਇਹਨੂੰ ਲੈ ਕੇ ਜਾਇਆ ਜਾਵੇ, ਪਰ ਸੰਗਤਾਂ 'ਚ ਬਹੁਤ ਉਤਸ਼ਾਹ ਸੀ, ਸਿੱਖ ਕੌਮ ਦੇ ਲੋਕਾਂ 'ਚ ਬਹੁਤ ਉਤਸ਼ਾਹ ਹੈ ਔਰ ਪਹਿਲੇ ਦਿਨ ਇੱਕ ਲੱਖ ਤੋਂ ਜ਼ਿਆਦਾ ਦੀ ਮੈਂਬਰਸ਼ਿਪ, ਇਹ ਹੋ ਸਕਦਾ ਅੰਕੜਾ ਵੱਧ ਕੇ ਆਵੇ। ਜਦੋਂ ਅਸੀਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ ਤੇ ਸ਼ਾਮ ਦੇ ਪੂਰੇ ਛੇ ਵਜੇ, ਸੋ ਹੋ ਸਕਦਾ ਇਹ ਅੰਕੜਾ ਇਸ ਤੋਂ ਵੱਧ ਕੇ ਵੀ ਆਵੇ ਮਨਦੀਪ ਜੀ।
ਜੀ।
ਪਰ ਇੱਕ ਵਾਰੀ ਗੱਲ ਵੀ ਸੁਣ ਲਈਏ, giani harpreet singh ਉਹਨਾਂ ਨੇ ਇਸ ਮੌਕੇ ਤੇ ਆਪਣੇ ਛੋਟੇ ਜਿਹੇ ਜਿਹੜਾ ਸੰਬੋਧਨ ਹੈ ਉਹਦੇ ਵਿੱਚ ਕੀ ਕਿਹਾ।
ਅੱਜ ਅਕਾਲ ਪੁਰਖ ਦੀ ਅਪਾਰ ਕਿਰਪਾ ਨਾਲ ਜੋ ਦੋ ਦਸੰਬਰ ਨੂੰ ਹੁਕਮਨਾਮਾ ਹੋਇਆ ਸੀ, ਉਹਦੇ ਵਿੱਚ ਸਪਸ਼ਟ ਸ਼ਬਦਾਂ 'ਚ ਲਿਖਿਆ ਸੀ ਕਿ ਅਕਾਲ ਤਖਤ ਸਾਹਿਬ ਵੱਲੋਂ ਮਨੋਨੀਤ ਕਮੇਟੀ ਜਿਹੜੀ ਹੈ ਉਹ ਸਿੱਖ ਰਾਜਸੀ ਹੋਂਦ ਨੂੰ ਪੁਨਰ ਸੁਰਜੀਤ ਕਰਨ ਵਾਸਤੇ ਭਰਤੀ ਕਰੂਗੀ। ਅੱਜ ਅਕਾਲ ਪੁਰਖ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਪੰਜ ਮੈਂਬਰ ਸਾਹਿਬਾਨ ਜਿਹੜੇ ਅਕਾਲ ਤਖਤ ਸਾਹਿਬ ਵੱਲੋਂ ਮਨੋਨੀਤ ਹੋਏ ਸੀ, ਉਹਨਾਂ ਨੇ ਭਰਤੀ ਦੀ ਪ੍ਰਕਿਰਿਆ ਨੂੰ ਜਿਹੜਾ ਉਹ ਆਰੰਭ ਕੀਤਾ ਹੈ। ਅਰਦਾਸ ਕਰਕੇ ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਮੈਂ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਇਹ ਅਪੀਲ ਕਰਦਾ, ਪੰਜਾਬੀਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੱਧ ਤੋਂ ਵੱਧ akali dal ਦੇ ਮੈਂਬਰ ਬਣ ਕੇ ਆਓ। ਆਪਾਂ ਪੰਥ ਤੇ ਪੰਜਾਬ ਦੀ ਆਵਾਜ਼ ਬਣੀਏ, ਪੰਥ ਨੂੰ ਵੀ ਮਜ਼ਬੂਤ ਕਰੀਏ ਔਰ ਪੰਜਾਬ ਨੂੰ ਵੀ ਜਿਹੜਾ ਉਹ ਬਚਾਈਏ।
ਸੋ ਵੱਧ ਤੋਂ ਵੱਧ ਲੋਕਾਂ ਨੂੰ ਮੈਂਬਰ ਬਣਨ ਦੀ ਅਪੀਲ ਕੀਤੀ ਹੈ giani harpreet singh ਨੇ। ਔਰ giani harpreet singh ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਸ ਤੋਂ ਬਾਅਦ ਵੀ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਮਨਦੀਪ ਜੀ।
ਜੀ।
giani harpreet singh ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪੂਰੇ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਜਾਵਾਂਗੇ ਔਰ ਹਰ ਜ਼ਿਲ੍ਹੇ 'ਚ, ਹਰ ਪਿੰਡ 'ਚ ਜਿਹੜੀ ਭਰਤੀ ਕਮੇਟੀ ਹੈ ਉਹ ਆਪਣਾ ਸੁਨੇਹਾ ਦੇ ਰਹੀ ਹੈ ਔਰ ਭਰਤੀ ਕਮੇਟੀ ਦੀਆਂ ਟੀਮਾਂ ਔਰ ਜਿਹੜੇ ਸਿੱਖ ਸੰਗਠਨ ਨੇ, ਸਿੱਖ ਜਥੇਬੰਦੀਆਂ ਨੇ, ਉਹਨਾਂ ਦੇ ਮੈਂਬਰ ਔਰ ਪੰਜਾਬ ਦੇ ਨੌਜਵਾਨ, ਸਿੱਖ ਨੌਜਵਾਨ ਉਹ ਵੱਧ ਚੜ੍ਹ ਕੇ ਖੁਦ ਭਰਤੀ ਕਰ ਰਹੇ ਨੇ, ਕਿਉਂਕਿ ਉਹਨਾਂ ਦੀ ਲਗਾਤਾਰ ਪੰਜ ਮੈਂਬਰੀ ਕਮੇਟੀ ਨਾਲ ਉਹ ਉਹਨਾਂ ਦਾ ਸੰਪਰਕ ਸੀ। ਸੋ ਇੱਕ ਤਰੀਕੇ ਨਾਲ ਪੰਜ ਮੈਂਬਰੀ ਕਮੇਟੀ ਜੋ ਮਹਿਸੂਸ ਕਰ ਰਹੀ ਹੈ ਕਿ ਬਹੁਤ ਵੱਡਾ ਉਤਸ਼ਾਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਜਿਹੜੀ ਭਰਤੀ ਕਮੇਟੀ ਨੇ ਭਰਤੀ ਸ਼ੁਰੂ ਕੀਤੀ ਹੈ ਉਹਨੂੰ ਮਿਲਿਆ। ਹੁਣ ਇਹ ਕਿੰਨੇ ਲੱਖ ਤੇ ਪਾਰ ਜਾਂਦੀ ਹੈ ਆਉਂਦੇ ਦਿਨਾਂ ਦੇ ਵਿੱਚ, ਕਿਉਂਕਿ ਉਂਝ ਤਾਂ ਦੋ ਦਸੰਬਰ ਦਾ ਜਿਹੜਾ ਹੁਕਮਨਾਮਾ ਸੀ ਕਿ ਛੇ ਮਹੀਨਿਆਂ ਦੇ ਵਿੱਚ ਵਿੱਚ ਭਰਤੀ ਪੂਰੀ ਕਰਕੇ ਡੈਲੀਗੇਟ ਮੈਂਬਰ ਬਣਾਉਣੇ ਨੇ ਤੇ ਪ੍ਰਧਾਨ ਦੀ ਚੋਣ ਕਰਨੀ ਹੈ। ਹੁਣ ਇੱਕ ਪਾਸੇ ਇੱਕ ਧਿਰ ਉਹ ਹੈ ਜਿਹਨੇ ਹਜੇ ਤੱਕ ਪ੍ਰਧਾਨ ਦੀ ਚੋਣ ਨਹੀਂ ਕੀਤੀ, ਪਰ ਉਹ ਕਹਿੰਦੇ ਅਸੀਂ ਭਰਤੀ ਹੋਰ ਅੱਗੇ ਵਧਾਈ ਹੈ, ਪੱਚੀ ਮਾਰਚ ਤੱਕ ਸ਼ਾਇਦ ਹਜੇ ਹੋਰ ਭਰਤੀ ਹੋ ਸਕਦੀ ਹੈ। ਕੱਲ ਉਹਨਾਂ ਵੱਲੋਂ ਵੀ ਅਪੀਲ ਕੀਤੀ ਗਈ ਸੀ ਕਿ ਤੁਸੀਂ ਕਾਪੀਆਂ ਲੈ ਜਾਓ, ਪਰ ਮੇਰਾ ਇਹ ਮੰਨਣਾ ਹੈ ਕਿ ਜਦੋਂ ਸੱਤ ਮੈਂਬਰੀ ਭਰਤੀ ਕਮੇਟੀ ਸੀ ਉਦੋਂ ਕਾਰਜਕਾਰੀ ਪ੍ਰਧਾਨ shiromani akali dal ਦੇ ਬਲਵਿੰਦਰ ਸਿੰਘ ਭੂੰਦੜ ਅਗਰ ਸੱਤ ਮੈਂਬਰੀ ਕਮੇਟੀ ਨੂੰ ਬੁਲਾ ਕੇ ਮੀਟਿੰਗ ਕਰ ਲੈਂਦੇ, ਹਾਲਾਂਕਿ ਕਾਰਜਕਾਰਨੀ ਸੀ ਜਿਹੜੀ ਵਰਕਿੰਗ ਕਮੇਟੀ ਸੀ shiromani akali dal ਦੀ, ਉਹਨਾਂ ਨੇ ਮੀਟਿੰਗ ਕੀਤੀ, ਕਈਆਂ ਨੂੰ ਆਬਜ਼ਰਵਰ ਲਾਇਆ ਤੇ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਨੇ ਜਿਹੜੇ ਉਹਨਾਂ ਨੇ ਪ੍ਰਵਾਨ ਨਹੀਂ ਕੀਤਾ ਆਪਣੇ ਆਪ ਨੂੰ ਕਿਤੇ ਆਬਜ਼ਰਵਰ ਦੇ ਤੌਰ ਤੇ। ਅਗਰ ਉਦੋਂ ਬਲਵਿੰਦਰ ਸਿੰਘ ਭੂੰਦੜ ਹੋਣਾ ਦੀ ਜਿਹੜੀ ਕਮੇਟੀ ਸੀ, ਵਰਕਿੰਗ ਕਮੇਟੀ shiromani akali dal ਦੀ, ਇਸ ਪੰਜ ਸੱਤ ਮੈਂਬਰੀ ਕਮੇਟੀ ਨੂੰ ਮੀਟਿੰਗ ਦਾ ਸੱਦਾ ਦਿੰਦੀ, ਅਗਰ akali dal ਦੀ ਵਰਕਿੰਗ ਕਮੇਟੀ ਇਸ ਸੱਤ ਮੈਂਬਰੀ ਕਮੇਟੀ ਨਾਲ ਮੀਟਿੰਗ ਕਰ ਲੈਂਦੀ ਤੇ ਗੱਲ ਕਿਸੇ ਸਿੱਟੇ ਤੇ ਪਹੁੰਚ ਸਕਦੀ ਸੀ। ਬਲਕਿ ਹੁਣ ਬਲਵਿੰਦਰ ਸਿੰਘ ਭੂੰਦੜ ਅਪੀਲਾਂ ਕਰ ਰਹੇ ਨੇ, ਕੱਲ ਵੀ ਉਹਨਾਂ ਨੇ ਅਪੀਲ ਕੀਤੀ ਕਿ ਆਪਾਂ ਪੰਥਕ ਏਕਤਾ ਕਰੀਏ, ਭਰਾ ਨੇ ਸਾਰੇ ਇਕੱਠੇ ਹੋ ਜਾਣੇ ਨੇ, ਮਾੜਾ ਮੋਟਾ ਖਿਆਲਾਂ ਦਾ ਵਖਰੇਵਾਂ ਹੁੰਦਾ ਹੈ। ਪਰ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਜਿਹੜੀ ਕੱਲ ਅਪੀਲ ਕੀਤੀ, ਅਗਰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਡੇਢ ਦੋ ਮਹੀਨੇ shiromani akali dal ਦੇ ਲੀਡਰਾਂ ਨੇ ਮੀਟਿੰਗ ਲਈ ਨਹੀਂ ਉਹਨਾਂ ਨੂੰ ਸੱਦਿਆ। ਮੈਨੂੰ ਨਹੀਂ ਯਾਦ ਕਿ ਸੱਤ ਮੈਂਬਰੀ ਕਮੇਟੀ ਨੂੰ ਮੀਟਿੰਗ ਦਾ ਸੱਦਾ shiromani akali dal ਦੀ ਵਰਕਿੰਗ ਕਮੇਟੀ ਨੇ ਮਾਰਿਆ ਹੋਵੇ। ਔਰ ਜਦੋਂ ਵਰਕਿੰਗ ਕਮੇਟੀ ਨੇ ਧਾਮੀ ਸਾਹਿਬ ਵੀ ਗਏ, ਦੋ ਮਹੀਨੇ ਬਾਅਦ ਮੀਟਿੰਗ ਕੀਤੀ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ। ਔਰ ਤੁਸੀਂ ਵੇਖੋ ਅੱਜ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਮਿਲਣ ਗਏ sukhbir singh badal, ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਆਪਣਾ ਅਸਤੀਫਾ ਹੀ ਵਾਪਸ ਲੈ ਲਿਆ। ਕਹਿੰਦੇ sukhbir badal ਕਹਿ ਰਹੇ ਨੇ, ਕਹਿੰਦੇ ਧਾਮੀ ਸਾਹਿਬ ਨੇ ਅਸਤੀਫਾ ਵਾਪਸ ਲੈ ਲਿਆ। ਔਰ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਅਪੀਲਾਂ ਕੀਤੀਆਂ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਪਹਿਲੀ ਗੱਲ, ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਦੋ ਮਹੀਨੇ ਸੱਤ ਮੈਂਬਰੀ ਕਮੇਟੀ ਦੀ ਬੈਠਕ ਕਿਉਂ ਨਹੀਂ ਸੱਦੀ, ਇਹ ਸਵਾਲ ਹਰਜਿੰਦਰ ਸਿੰਘ ਧਾਮੀ ਉਹਨਾਂ ਤੇ ਖੜਾ ਰਹੇਗਾ। ਦੂਸਰਾ, ਅਗਰ ਹੁਣ ਉਹ ਮੰਨ ਗਏ ਨੇ ਤੇ ਇਹਦੇ ਤੇ ਵੀ ਸਵਾਲ ਖੜੇ ਰਹਿਣਗੇ ਕਿ ਧਾਮੀ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਹਿਣ ਤੇ ਨਹੀਂ ਮੰਨੇ, ਹੁਣ ਮੰਨ ਗਏ। ਇੰਨੇ ਕੁ ਦਿਨਾਂ 'ਚ ਧਾਮੀ ਸਾਹਿਬ ਦੇ ਮਨ 'ਚ ਚਿੱਤ 'ਚ ਕੀ ਬਦਲਾਅ ਆ ਗਿਆ, ਅਚਾਨਕ ਧਾਮੀ ਸਾਹਿਬ ਹੁਣ ਮੰਨ ਗਏ। ਔਰ ਪਹਿਲਾਂ ਜਦੋਂ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਉਸ ਤੋਂ ਬਾਅਦ ਅੰਤਰਿਮ ਕਮੇਟੀ shiromani akali dal ਦੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ giani raghubir singh ਔਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਉਹਨਾਂ ਨੂੰ ਹਟਾ ਚੁੱਕੀ ਹੁੰਦੀ ਹੈ। ਸੋ ਜਦੋਂ ਅੰਤਰਿਮ ਕਮੇਟੀ ਇਹ ਫੈਸਲੇ ਕਰ ਦਿੰਦੀ ਹੈ, ਹੁਣ ਧਾਮੀ ਸਾਹਿਬ ਮੰਨ ਗਏ ਨੇ। ਸੋ ਧਾਮੀ ਸਾਹਿਬ ਦੇ ਅੱਗੇ ਸਵਾਲ ਰਹਿਣਗੇ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਕਿਉਂਕਿ ਉਹਨਾਂ ਦਾ ਅਸਤੀਫਾ ਫੇਰ ਦੂਜੀ ਵਾਰੀ ਤੀਜੀ ਵਾਰੀ ਨਾਮਨਜ਼ੂਰ ਕਰਤਾ ਐਸਜੀਪੀਸੀ ਨੇ। ਉਂਝ ਐਸਜੀਪੀਸੀ ਨੇ ਮੈਨੂੰ ਨਹੀਂ ਲੱਗਦਾ ਇਤਿਹਾਸ 'ਚ ਕਦੀ ਇੰਨੀ ਵਾਰੀ ਕਿਸੇ ਆਗੂ ਦਾ ਅਸਤੀਫਾ ਅਪਰਵਾਨ ਕੀਤਾ ਹੋਵੇ।
ਇਹ ਬੜੀ ਜੱਗੋ ਤੇਰਵੀਂ ਜਿਹੀ ਗੱਲ ਲੱਗਦੀ ਹੈ। ਚਲੋ ਬਾਕੀ ਵੇਖਦੇ ਹਾਂ। ਹੁਣ ਹਰਜਿੰਦਰ ਸਿੰਘ ਧਾਮੀ ਹੋਣੀ ਦੇਖੋ ਮਹਾਨ ਮਨੁੱਖ ਨੇ, ਐਸਜੀਪੀਸੀ ਦੇ ਪ੍ਰਧਾਨ ਨੇ, ਜ਼ਿਆਦਾ ਤਾਂ ਉਹੀ ਸਫਾਈ ਦੇ ਸਕਦੇ ਨੇ, ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਉਹ ਆਪਣੀ ਗੱਲ ਰੱਖ ਦੇਣਗੇ ਵੀ ਮੈਂ ਪਹਿਲਾਂ ਤਾਂ ਨਹੀਂ ਸੀ ਮੰਨਿਆ, ਹੁਣ ਮੈਂ ਤਾਂ ਮੰਨ ਗਿਆ। ਤੇ ਉਹਨਾਂ ਨੇ ਪਤਾ ਨਹੀਂ ਹੁਣ ਕਦੋਂ ਦੋ ਤਿੰਨ ਦਿਨਾਂ 'ਚ ਕਹਿੰਦੇ ਨੇ ਉਹ ਦੁਬਾਰਾ ਆਪਣੀ ਪ੍ਰਧਾਨਗੀ ਦਾ ਅਹੁਦਾ ਸੰਭਾਲ ਲੈਣਗੇ। ਉਹਨਾਂ ਨੂੰ ਸ਼ੁਭ ਇੱਛਾਵਾਂ ਨੇ ਅਗਰ ਉਹਨਾਂ ਨੇ ਇਹ ਫੈਸਲਾ ਕੀਤਾ, ਪਰ ਪੰਥ, ਕੌਮ, ਬੁੱਧੀਜੀਵੀ, ਪੱਤਰਕਾਰ ਉਹਨਾਂ ਤੋਂ ਇਹ ਸਵਾਲ ਜ਼ਰੂਰ ਪੁੱਛਦੇ ਰਹਿਣਗੇ, ਕਿਉਂਕਿ ਉਹ ਬੜੀ ਜ਼ਿੰਮੇਵਾਰੀ ਵਾਲੇ ਅਹੁਦੇ ਤੇ ਸੀ ਹਰਜਿੰਦਰ ਸਿੰਘ ਧਾਮੀ।
ਜੀ।
ਹੁਣ ਮਨਦੀਪ ਜੀ, ਸਤਾਈ ਤੋਂ ਪਹਿਲਾਂ ਸਤਾਈ ਤੋਂ ਪਹਿਲਾਂ ਤਸਵੀਰ ਪੰਜਾਬ ਦੀ ਸਿਆਸਤ ਦੀ ਫੇਰ ਬਦਲ ਗਈ। ਜਿੰਨਾ ਉਤਸ਼ਾਹ ਦੋ ਦਸੰਬਰ ਵਾਲੇ ਦਿਨ ਸੀ, ਜਦੋਂ ਲੋਕਾਂ ਨੂੰ ਲੱਗਣ ਲੱਗ ਗਿਆ ਸੀ ਵੀ ਅਕਾਲੀ ਦਲ ਤਕੜਾ ਹੋ ਗਿਆ, ਜਦੋਂ sukhbir singh badal ਨੇ ਸਾਰੀ ਸਾਰੀਆਂ ਗਲਤੀਆਂ ਝੋਲੀ ਪਾ ਲੀਆਂ ਸੀ ਜਾਂ ਮੰਨ ਲਈਆਂ ਸੀ ਸਾਰੀਆਂ ਗਲਤੀਆਂ, ਉਸ ਦਿਨ ਲੋਕਾਂ ਨੂੰ ਲੱਗਣ ਲੱਗ ਗਿਆ ਸੀ ਅਕਾਲੀ ਦਲ ਤਕੜਾ ਹੋ ਗਿਆ। ਅੱਜ ਦੋ ਅੱਜ ਅਠਾਰਾਂ ਤਰੀਕ ਨੂੰ ਜਦੋਂ ਦੋ ਦਸੰਬਰ ਦੇ ਹੁਕਮਨਾਮੇ ਮੁਤਾਬਕ ਭਰਤੀ ਸ਼ੁਰੂ ਹੋਈ, ਲੋਕ ਫੇਰ ਕਹਿ ਰਹੇ ਨੇ ਕਿ shiromani akali dal ਤਕੜਾ ਹੋ ਗਿਆ। ਪਰ ਕੀ shiromani akali dal ਦੇ ਦੋਵੇਂ ਹਿੱਸੇ ਇਕੱਠੇ ਹੋ ਜਾਣਗੇ? ਕਿ ਦੋਵੇਂ ਹਿੱਸੇ ਇੱਕ ਦੂਜੇ ਨੂੰ shiromani akali dal ਮੰਨਣਗੇ? ਪਹਿਲਾਂ ਤਾਂ ਇਹ ਹੈ, ਜਿਹੜੀ ਬਲਵਿੰਦਰ ਸਿੰਘ ਭੂੰਦੜ ਹੋਣੀ ਨੇ, ਜਿਹੜੇ ਕਾਰਜ ਜਿਹੜੇ ਜਿਹੜੇ ਵਰਕਿੰਗ ਪ੍ਰਧਾਨ ਨੇ, ਕੀ ਉਹ ਉਸ ਹਿੱਸੇ ਨੂੰ ਜਿਹੜਾ ਹੁਣ ਭਰਤੀ ਕਰ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ, ਉਹਨਾਂ ਨੂੰ shiromani akali dal ਮੰਨਣਗੇ? ਇੱਕ ਤਾਂ ਇਹ ਸਵਾਲ ਹੈ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਭਰਤੀ ਭਰਤੀ ਕਰ ਰਹੀ ਹੈ, ਦਾਅਵਾ ਕਰ ਰਹੀ ਹੈ, ਕਿ ਉਹ ਬਲਵਿੰਦਰ ਸਿੰਘ ਭੂੰਦੜ ਹੋਣੀ shiromani akali dal ਦੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨੂੰ ਆਪਣਾ ਹਿੱਸਾ ਮੰਨਣਗੇ? ਸੋ ਕੀ shiromani akali dal ਇਕੱਠਾ ਹੋਏਗਾ ਜਾਂ ਦੋਵੇਂ ਧਿਰਾਂ ਆਪਣੇ ਆਪ ਨੂੰ, ਦੇਖੋ ਇੱਕ ਕੋਲੇ ਤਾਂ ਵਿਧਾਨ ਹੈ, ਇੱਕ ਕੋਲੇ ਤਾਂ ਕਨਸਟੀਟਿਊਸ਼ਨ ਹੈ, ਕਾਨੂੰਨੀ ਆਧਾਰ ਹੈ, ਜਿਹਦੇ ਚ ਵਰਕਿੰਗ ਕਮੇਟੀ ਦੇ ਪ੍ਰਧਾਨ ਨੇ, ਕਾਰਜਕਾਰਨੀ ਦੇ ਵੀ ਮੁਖੀ ਨੇ ਔਰ shiromani akali dal ਦੇ ਵਰਕਿੰਗ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਕੋਲੇ ਤਾਂ ਕਾਨੂੰਨੀ ਅਖਤਿਆਰ ਹੈ। ਇੱਧਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਓਟ ਆਸਰਾ ਹੈ। ਸੋ ਇਹ ਦੋਵੇਂ ਗੱਲਾਂ ਅੱਗੇ ਕਿਵੇਂ ਵਧਦੀਆਂ ਨੇ, ਇਹਦੇ ਉੱਪਰ ਮੈਨੂੰ ਲੱਗਦਾ ਨਜ਼ਰ ਰੱਖਣ ਦੀ ਲੋੜ ਹੈ ਇਸ ਵਕਤ।
ਜੀ ਡੱਲਾ ਜੀ, ਉਧਰ himachal ਦੀ ਗੱਲ ਕਰੀਏ ਤਾਂ himachal ਦੀ ਵਿਧਾਨ ਸਭਾ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਦਾ ਮੁੱਦਾ ਜਿਹੜਾ ਇਹ ਗੂੰਜਿਆ, ਇਹ ਪੂਰਾ ਮਾਮਲਾ ਕੀ ਆ?
ਦੇਖੋ, himachal ਪ੍ਰਦੇਸ਼ ਦੇ ਵਿੱਚ ਹੋਲੇ ਮਹੱਲੇ ਵੇਲੇ ਜਾਂ ਆਮ ਵੀ ਸਾਡੇ ਪੰਜਾਬ ਦੇ ਸਿੱਖ ਨੌਜਵਾਨ ਜਾਂ ਕਿਸੇ ਵੀ ਧਰਮ ਭਾਈਚਾਰੇ ਦੇ ਨੌਜਵਾਨ ਸਾਡੇ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ 'ਚ ਵੀ ਮੱਥਾ ਟੇਕਣ ਜਾਂਦੇ ਨੇ, ਤੇ himachal ਪ੍ਰਦੇਸ਼ ਨੂੰ himachal ਪ੍ਰਦੇਸ਼ ਉਂਝ ਵੀ ਇੱਕ ਟੂਰਿਜ਼ਮ ਦੇ ਪੱਖੋਂ, ਸੈਲਾਨੀਆਂ ਦੇ ਪੱਖੋਂ ਅਹਿਮ ਸੂਬਾ ਹੈ। ਉੱਥੇ ਕਾਂਗਰਸ ਦੀ ਸਰਕਾਰ ਹੈ। ਔਰ ਮੈਨੂੰ ਯਾਦ ਆ ਜਾਂਦਾ ਹੈ ਰਾਹੁਲ ਗਾਂਧੀ ਜੀ ਦਾ ਉਹ ਭਾਸ਼ਣ, ਰਾਹੁਲ ਗਾਂਧੀ ਉਹਨਾਂ ਨੇ ਜਿਹੜਾ ਭਾਸ਼ਣ ਅਮਰੀਕਾ 'ਚ ਦਿੱਤਾ ਸੀ ਸਿੱਖ ਭਾਈਚਾਰੇ ਬਾਰੇ। ਅਮਰੀਕਾ 'ਚ ਰਾਹੁਲ ਗਾਂਧੀ ਜੀ ਨੇ ਇੱਕ ਭਾਸ਼ਣ ਦਿੱਤਾ ਸੀ ਕਿ ਸਿੱਖ ਭਾਈਚਾਰੇ ਦੇ ਲੋਕ ਕਿੰਨਾ ਸਥਿਤੀਆਂ 'ਚ ਨੇ। ਔਰ himachal 'ਚ ਕਾਂਗਰਸ ਦੀ ਸਰਕਾਰ ਹੈ। ਕਿ ਸੁਖਵਿੰਦਰ ਸੁੱਖੂ ਜੀ ਨੇ ਰਾਹੁਲ ਗਾਂਧੀ ਵਾਲਾ ਉਹ ਭਾਸ਼ਣ ਸੁਣਿਆ? ਇੱਕ ਤਾਂ himachal ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਜਿਹੜੇ ਸੁਖਵਿੰਦਰ ਸੁੱਖੂ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸੋਸ਼ਲ ਮੀਡੀਆ ਤੋਂ ਰਾਹੁਲ ਗਾਂਧੀ ਜੀ ਦਾ ਉਹ ਭਾਸ਼ਣ ਇੱਕ ਵਾਰੀ ਜ਼ਰੂਰ ਸੁਣਨ ਜਿਹਦੇ ਵਿੱਚ ਉਹਨਾਂ ਨੇ ਅਮਰੀਕਾ 'ਚ ਜਾ ਕੇ ਭਾਰਤ ਦੇ ਵਿੱਚ ਸਿੱਖ ਭਾਈਚਾਰੇ ਦੀ ਸਥਿਤੀ ਤੇ ਆਪਣੇ ਸ਼ਬਦ ਰੱਖੇ ਸੀ। ਉਹ ਬਿਆਨ ਸੁਣ ਲੈਣ, ਮੈਂ ਉਹਦੀ ਵਿਆਖਿਆ ਕੱਲ ਸਵੇਰ ਵਾਲੇ ਪ੍ਰੋਗਰਾਮ 'ਚ ਕਰੂੰਗਾ, ਹਜੇ ਹਜੇ ਨਹੀਂ। ਸੁਖਵਿੰਦਰ ਸੁੱਖੂ ਜੀ ਸੁਣ ਲੈਣ। ਦੂਸਰਾ, ਉੱਥੇ ਜਦੋਂ ਸਾਡੇ ਸਿੱਖ ਨੌਜਵਾਨ ਜਾਂਦੇ ਨੇ, ਉਹਨਾਂ ਦੇ ਮੋਟਰਸਾਈਕਲਾਂ ਤੇ ਖਾਲਸਾਈ ਝੰਡੇ ਲੱਗੇ ਹੁੰਦੇ ਨੇ, ਨਿਸ਼ਾਨ ਸਾਹਿਬ ਹੁੰਦੇ ਨੇ, ਔਰ ਕਈਆਂ ਦੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਉਹਨਾਂ ਦੀ ਤਸਵੀਰ ਵੀ ਹੁੰਦੀ ਹੈ। ਔਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੌਮੀ ਸ਼ਹੀਦ ਐਲਾਨੇ ਗਏ। ਵਿਚਾਰਾਂ ਦਾ ਵਖਰੇਵਾਂ ਹੋ ਸਕਦਾ ਹੈ। ਤਰਕ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਦਿੱਤੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬਾਰੇ ਉਹਨਾਂ ਦੇ ਪ੍ਰਤੀ ਜਿਹੜਾ ਭਰਮ ਭੁਲੇਖਾ ਹੈ himachal 'ਚ, ਉੱਥੋਂ ਦੀ ਸਰਕਾਰ ਨੂੰ ਜਾਂ ਉੱਥੋਂ ਦੀ ਪੁਲਿਸ ਨੂੰ ਜਾਂ ਉੱਥੋਂ ਦੇ ਲੋਕਾਂ ਨੂੰ, ਉਹ ਕਹਿੰਦੇ ਮੈਂ ਉਹਨੂੰ ਦੂਰ ਕਰ ਦਿਆਂ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਖਿਲਾਫ ਕਿਸੇ ਤਰ੍ਹਾਂ ਦਾ ਕੋਈ ਅਪਰਾਧਿਕ ਕੇਸ ਭਾਰਤ 'ਚ ਦਰਜ ਨਹੀਂ। ਉਹਨਾਂ ਨੇ ਇਹ ਬਕਾਇਦਾ ਇੱਕ ਟੈਲੀਵਿਜ਼ਨ ਚੈਨਲ ਤੇ ਬੋਲਿਆ, ਵੀਡੀਓ ਵੀ ਜਾਰੀ ਕੀਤੀ। ਹੁਣ himachal ਪ੍ਰਦੇਸ਼ ਦੇ ਵਿੱਚ ਜਦੋਂ ਇਹ ਨੌਜਵਾਨ ਜਾਂਦੇ ਨੇ, ਜਦੋਂ ਫੋਟੋ ਲੱਗੀ ਹੁੰਦੀ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਉੱਥੇ ਪਿੱਛੇ ਅਸੀਂ ਵੀਡੀਓ ਦੇਖੀਆਂ ਸੋਸ਼ਲ ਮੀਡੀਆ ਤੇ, ਤਕਰਾਰ ਹੋ ਰਿਹਾ ਸੀ, ਕੁਝ ਲੋਕ ਉਸ ਤਸਵੀਰ ਵਾਲੇ ਝੰਡੇ ਨੂੰ ਲਾਹੁਣ ਲਈ ਕਹਿ ਰਹੇ ਸੀ ਤੇ ਉਦੋਂ ਲੋਕਾਂ ਦਾ ਮਨਮੁਟਾਵ ਵੀ ਨੌਜਵਾਨਾਂ ਨਾਲ ਹੋਇਆ ਔਰ ਪੁਲਿਸ ਦੇ ਮੁਲਾਜ਼ਮ ਖੜੇ ਸੀ। ਸੋ ਪੁਲਿਸ ਦੀ ਮੌਜੂਦਗੀ ਦੇ ਵਿੱਚ ਆਮ ਲੋਕ ਤਕਰਾਰ ਕਰ ਰਹੇ ਸੀ ਤੇ ਪੁਲਿਸ ਨੂੰ ਦਖਲ ਦੇਣਾ ਚਾਹੀਦਾ ਸੀ। ਪਹਿਲੀ ਤਾਂ ਗੱਲ ਇਹ ਹੈ, himachal ਦੀ ਪੁਲਿਸ ਦਾ ਫਰਜ਼ ਬਣਦਾ ਕਿ ਅਗਰ ਦੋ ਲੋਕ ਆਪਸ 'ਚ ਤਕਰਾਰ ਕਰ ਰਹੇ ਨੇ ਤੇ ਉਹਨਾਂ ਨੂੰ ਰੋਕ ਕੇ ਪੁਲਿਸ ਸਥਿਤੀ ਨੂੰ ਆਪਣੇ ਕੰਟਰੋਲ 'ਚ ਲਵੇ। ਪਰ ਇਹ ਗੱਲ ਵੱਧਦੀ ਗਈ, ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਵੀਡੀਓ, ਤਕਰਾਰ ਹੋਇਆ। ਉੱਥੋਂ ਦੀ ਪੁਲਿਸ ਨੇ ਕੇਸ ਵੀ ਦਰਜ ਕੀਤਾ ਜਿਹਦੇ ਵਿੱਚ ਲਿਖਿਆ ਉਹਨਾਂ ਨੇ ਬਕਾਇਦਾ, ਉੱਥੋਂ ਦੀ ਕੁੱਲੂ ਦੀ ਪੁਲਿਸ ਹੈ, ਉਹਨਾਂ ਨੇ ਬਕਾਇਦਾ ਲਿਖਿਆ ਹੈ ਮਨਦੀਪ ਜੀ ਕਿ ਤਸਵੀਰ ਲੱਗੀ ਹੋਈ ਸੀ, ਉਹਨਾਂ ਨੇ ਸ਼ਬਦ ਉਹਨਾਂ ਨੇ ਪੂਰਾ ਨਹੀਂ ਲਿਖਿਆ, ਉਹਨਾਂ ਨੇ ਪੂਰਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਨਹੀਂ ਲਿਖਿਆ।
ਜੀ
ਹੁਣ ਉਹਨਾਂ ਨੇ ਉਹਨਾਂ ਦਾ ਨਾਮ ਲਿਖ ਕੇ ਕਿ ਉਹਨਾਂ ਦਾ ਬੈਨਰ ਜਾਂ ਝੰਡਾ ਲੱਗਿਆ ਹੋਇਆ ਸੀ ਤੇ ਜਦੋਂ ਉਤਾਰਨ ਲਈ ਕਿਹਾ ਤੇ ਤਕਰਾਰ ਹੋਇਆ ਕੁਝ ਲੋਕਾਂ ਤੇ, ਜਿਹਦੇ ਕਰਕੇ ਵਿਵਾਦ ਭਖਿਆ ਤੇ ਬਹੁਤ ਸਾਰੇ ਸਿੱਖ ਨੌਜਵਾਨ ਉਹਨਾਂ ਦੇ ਚਲਾਨ ਹੋ ਰਹੇ ਨੇ, ਇਸ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਨੇ। ਕੁਝ ਅੰਕੜਾ ਵੀ ਜਿਹੜਾ ਹੈ ਉਹ ਇਹਦਾ ਆਇਆ ਹੈ, ਸਾਡੇ ਜਿਹੜੇ ਇੱਕ ਰਿਪੋਰਟਰ ਸਾਥੀ ਨੇ ਉਹਨਾਂ ਨੇ ਭੇਜਿਆ, ਮੈਂ ਉਹ ਅੰਕੜਾ ਵੀ ਪੜ੍ਹਨ ਦੀ ਕੋਸ਼ਿਸ਼ ਕਰਦਾ।
ਜੀ
ਕਿ ਕਿੰਨੇ ਕੁ ਚਲਾਨ ਅੰਦਾਜ਼ਨ ਉੱਥੇ ਕੀਤੇ ਗਏ ਨੇ ਵੱਖ-ਵੱਖ ਝੰਡਿਆਂ ਨੂੰ ਲੈ ਕੇ ਜਾਂ ਕਿਸੇ ਤਸਵੀਰ ਨੂੰ ਲੈ ਕੇ। ਸੋ ਇਹ ਜਿਹੜੇ ਨੇ ਇਹ ਮਾਮਲੇ ਉੱਥੇ ਕਾਫੀ ਜ਼ਿਆਦਾ ਦੇਖੇ ਜਾ ਰਹੇ। ਕੁੱਲੂ ਪੁਲਿਸ ਨੇ ਉਂਝ ਤਿੰਨ ਐਫ ਆਈ ਆਰ ਇਸ ਮਾਮਲੇ 'ਚ ਦਰਜ ਕੀਤੇ ਨੇ। ਪੰਦਰਾਂ ਤੇ ਸੋਲਾਂ ਫਰਵਰੀ ਨੂੰ ਇਹ ਕਾਰਵਾਈਆਂ ਜਿਹੜੀਆਂ ਨੇ ਹੋਈਆਂ ਨੇ। ਸੋ ਪੁਲਿਸ ਨੇ ਕਈ ਲੋਕਾਂ ਦੇ ਚਲਾਨ ਵੀ ਕੱਟੇ ਨੇ। ਸੋ ਉੱਥੇ ਟ੍ਰੈਫਿਕ ਨਿਯਮਾਂ ਦੇ ਤਹਿਤ ਚਲਾਨ ਕੱਟੇ ਜਾ ਰਹੇ ਨੇ ਕਿ ਜਿਹੜੇ ਸ਼ਰਧਾਲੂ ਨੇ himachal ਪ੍ਰਦੇਸ਼ 'ਚ ਹੋਲੀ ਦੇ ਮੌਕੇ ਤੇ ਵੱਡੀ ਗਿਣਤੀ 'ਚ ਉਹ ਕੁੱਲੂ ਦੇ ਸ਼੍ਰੀ ਮਨੀਕਰਨ ਸਾਹਿਬ ਗੁਰਦੁਆਰਾ ਸਾਹਿਬ ਜਾ ਰਹੇ ਨੇ ਔਰ ਇਹ ਸ਼ਰਧਾਲੂ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਹੋਏ ਜਾ ਰਹੇ ਨੇ ਤੇ ਇਹ ਵੀ ਕਿਹਾ ਗਿਆ ਕਿ ਕਈ ਜਗ੍ਹਾ ਇਹ ਰੌਲਾ ਰੱਪਾ ਪਾਉਂਦੇ ਜਾ ਰਹੇ ਸੀ। ਸੋ ਸਥਾਨਕ ਲੋਕਾਂ ਨਾਲ ਇਹਨਾਂ ਦੀ ਉੱਥੇ ਕਹਿੰਦੇ ਝੜਪ ਵੀ ਹੋਈ ਹੈ ਔਰ ਇਹ ਮਾਮਲਾ ਜਿਹੜਾ ਇਹ ਉੱਥੇ ਭਖਿਆ। ਔਰ ਜਦੋਂ ਇਹ ਖਬਰਾਂ ਸੋਸ਼ਲ ਮੀਡੀਆ ਤੇ ਆਈਆਂ, ਸਾਡੇ ਟੈਲੀਵਿਜ਼ਨ ਚੈਨਲਾਂ ਨੇ, ਪੰਜਾਬ ਵਾਲਿਆਂ ਨੇ ਬਹੁਤ ਚਲਾਈਆਂ। ਆਪਾਂ ਇਸ ਖਬਰ ਦਾ ਜ਼ਿਕਰ ਪਹਿਲੀ ਵਾਰੀ ਕਰ ਰਹੇ ਹਾਂ।
ਜੀ।
ਪੰਜਾਬ ਦੇ ਸੋਸ਼ਲ ਮੀਡੀਆ ਟੈਲੀਵਿਜ਼ਨ ਚੈਨਲਾਂ ਤੇ ਇਹ ਖਬਰਾਂ ਚੱਲ ਰਹੀਆਂ ਨੇ। ਔਰ ਅੱਜ ਹੁਸ਼ਿਆਰਪੁਰ ਲਾਗੇ ਇੱਕ ਜਗ੍ਹਾ ਕੁਝ ਸਿੱਖ ਨੌਜਵਾਨਾਂ ਨੇ ਬੱਸਾਂ ਰੋਕ ਕੇ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਉਹਦੇ ਤੇ ਲਗਾਤੀ। ਇਹ ਮਾਮਲਾ ਪਹੁੰਚ ਗਿਆ himachal ਪ੍ਰਦੇਸ਼ ਦੀ ਵਿਧਾਨ ਸਭਾ, ਕਿਉਂਕਿ himachal ਪ੍ਰਦੇਸ਼ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ। ਉੱਥੇ ਸਾਬਕਾ ਮੁੱਖ ਮੰਤਰੀ ਨੇ ਜੈਰਾਮ ਠਾਕੁਰ, ਮੌਜੂਦਾ ਸਮੇਂ ਉਹ ਲੀਡਰ ਆਫ ਓਪੋਜੀਸ਼ਨ ਨੇ ਬੀਜੇਪੀ ਵੱਲੋਂ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਚੱਕ ਲਿਆ। ਉਹ ਸਿਰਫ ਗੱਲ ਕਰ ਰਹੇ ਨੇ ਜੋ ਕੁਝ ਪੰਜਾਬ ਵਾਲੇ ਪਾਸੇ ਉਹਨਾਂ ਦੀਆਂ ਬੱਸਾਂ ਨਾਲ ਹੋਇਆ ਦੱਸਿਆ ਜਾ ਰਿਹਾ। ਜੈਰਾਮ ਰਮੇਸ਼ ਜੈਰਾਮ ਠਾਕੁਰ himachal ਦੀ ਵਿਧਾਨ ਸਭਾ ਦੇ ਵਿੱਚ ਉਹ ਜ਼ਿਕਰ ਨਹੀਂ ਕਰ ਰਹੇ ਜੋ ਪੰਜਾਬ ਦੇ ਨੌਜਵਾਨਾਂ ਦੇ ਨਾਲ ਵਾਪਰਿਆ। ਹੁਣ ਇਹਦੇ ਉੱਪਰ ਜਾਂ ਤਾਂ ਸ਼੍ਰੋਮਣੀ, ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ giani kuldeep singh gargaj, ਉਹਨਾਂ ਨੇ ਐਸਜੀਪੀਸੀ ਨੂੰ ਕਿਹਾ ਵੀ ਤੁਸੀਂ ਕਾਨੂੰਨੀ ਤੌਰ ਤੇ ਰਾਹ ਦੇਖੋ, ਤੁਸੀਂ himachal ਸਰਕਾਰ ਨਾਲ ਗੱਲ ਕਰੋ ਔਰ ਸੁਖਵਿੰਦਰ ਸੁੱਖੂ ਉਹਨਾਂ ਨੂੰ bhagwant mann ਨਾਲ ਮਾਨ ਨਾਲ ਵੀ ਗੱਲ ਕਰਨੀ ਚਾਹੀਦੀ, bhagwant mann ਉਹਨਾਂ ਨੂੰ ਵੀ ਉਹਨਾਂ ਦੇ ਨਾਲ ਗੱਲ ਕਰਨਾ ਚਾਹੀਦਾ। ਮੈਨੂੰ ਲੱਗਦਾ ਸਰਕਾਰ ਨੂੰ ਅਦਾਲਤ 'ਚ ਜਾਣਾ ਚਾਹੀਦਾ ਕਿ ਕੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਝੰਡਾ ਲੈ ਕੇ ਅਗਰ ਕੋਈ ਨੌਜਵਾਨ ਕਿਤੇ ਜਾਂਦਾ ਹੈ ਤੇ ਕੀ ਉਹਦਾ ਚਲਾਨ ਕੱਟਿਆ ਜਾ ਸਕਦਾ ਹੈ, ਕੀ ਉਹ ਝੰਡਾ ਉਤਾਰਿਆ ਜਾ ਸਕਦਾ ਹੈ? ਅਗਰ ਉਹ ਟ੍ਰੈਫਿਕ ਨਿਯਮਾਂ ਦੀ ਵਾਇਲੇਸ਼ਨ ਹੈ ਉਹਨੂੰ ਕਿਵੇਂ ਵੇਖਿਆ ਜਾਵੇ, ਫਿਰ ਉਹ ਕਿਵੇਂ ਕੀ ਅਗਰ ਉਹ ਆਪਣੇ, ਕਿਉਂਕਿ ਬਹੁਤ ਸਾਰੇ ਨੌਜਵਾਨ ਨੇ ਜਿਨ੍ਹਾਂ ਨੇ ਆਪਣੇ ਮੋਟਰਸਾਈਕਲ ਤੇ ਵੀ ਸਟਿੱਕਰ ਲਾਏ ਹੁੰਦੇ ਨੇ। ਸੋ ਇਹ ਮਾਮਲਾ ਮੈਨੂੰ ਲੱਗਦਾ ਕਾਨੂੰਨੀ ਨਜ਼ਰੀਏ ਤੋਂ ਵੀ ਪੜਤਾਲਿਆ ਜਾਣਾ ਚਾਹੀਦਾ ਔਰ ਇਹਦੇ ਤੇ ਸਾਡੀਆਂ ਅਦਾਲਤਾਂ ਦੀ ਸਪਸ਼ਟ ਡਾਇਰੈਕਸ਼ਨ ਆ ਜਾਣੀ ਚਾਹੀਦੀ ਹੈ। ਪਰ ਇੱਕ ਵਾਰੀ ਜੈਰਾਮ ਠਾਕੁਰ ਨੇ ਵਿਧਾਨ ਸਭਾ 'ਚ ਕੀ ਕਿਹਾ, ਇੱਕ ਵਾਰੀ ਗੱਲ ਸੁਣ ਲਈਏ।
एक himachal प्रदेश में एक वातावरण और खराब करने की दृष्टि से एक चीज जो घटित हो रही है पिछले कुछ अरसे से, मीडिया में भी आपने देखा होगा, हमारे पड़ोसी राज्य के नौजवान himachal प्रदेश में आते आते हैं, उनका स्वागत है, लेकिन जिस तरह से हुड़दंग यहां पर मचा रहे हैं, जिस तरह से भिंडरावाला का फोटो लगा करके वो अपने अपने वाहनों पर, गाड़ियों पर झंडे लगा करके उनके सम्मान में बातें कह रहे हैं, और जब उनको रोका जा रहा है तो वो कानून व्यवस्था को की धज्जियां उड़ा रहे हैं। और ताजा घटना अध्यक्ष महोदय इस प्रकार से घटित हुई अभी हाल ही में, himachal प्रदेश की बस, शायद वो मनाली डिपो की बस थी और दिल्ली की दिल्ली गई थी, कहां गई थी, लेकिन punjab में कहीं रोका गया और उस गाड़ी को तलवारों तलवारें लेकर के जो है वो गाड़ी को के ड्राइवर को गाड़ी रोकने के लिए बाध्य किया गया और बाध्य करने के साथ साथ में भिंडरावाले के फोटो, जहां मुख्यमंत्री का फोटो लगा है उसके साथ भिंडरावाले का फोटो वहां पर चिपका दिया गया। पूरे सोशल मीडिया में ये चल रहा है। क्या मुख्यमंत्री जिस बात को सुनिश्चित करेंगे कि punjab की सरकार के साथ इस विषय को उठाएंगे और उठा करके एक सौहार्दपूर्ण माहौल को बनाने के लिए वहां उनसे अपील करेंगे, और अन्यथा मुझे लगता है कि स्थिति और भी ज्यादा खराब होने वाली है आने वाले समय में। और मैं यही कहूंगा कि इन सारी चीजों की गंभीरता से संज्ञान सरकार को लेना चाहिए। मैं ये।
ਦੇਖੋ, ਇਹ ਮਾਮਲੇ ਬਹੁਤ ਚਿੰਤਾਜਨਕ ਨੇ। punjab ਦੀ ਸਰਕਾਰ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਔਰ himachal ਪ੍ਰਦੇਸ਼ ਦੀ ਸਰਕਾਰ ਔਰ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੀਨੀਅਰ ਲੀਡਰ ਸ਼੍ਰੀ ਰਾਹੁਲ ਗਾਂਧੀ, ਇਹਨਾਂ ਸਾਰਿਆਂ ਨੂੰ ਹੀ ਇਹਨਾਂ ਮਾਮਲਿਆਂ ਤੇ ਧਿਆਨ ਦੇਣ ਦੀ ਲੋੜ ਹੈ। ਸੋ ਮੈਂ ਫੇਰ ਕਹੂੰਗਾ, ਰਾਹੁਲ ਗਾਂਧੀ ਦਾ ਅਮਰੀਕਾ 'ਚ ਸਿੱਖ ਭਾਈਚਾਰੇ ਬਾਰੇ ਦਿੱਤਾ ਗਿਆ ਬਿਆਨ, himachal ਪ੍ਰਦੇਸ਼ ਦੇ ਮੁੱਖ ਮੰਤਰੀ ਇੱਕ ਵਾਰ ਉਸ ਬਿਆਨ ਨੂੰ ਵੀ ਸੁਣਨ ਔਰ ਬਹੁਤ ਗੰਭੀਰਤਾ ਦੇ ਨਾਲ himachal ਪ੍ਰਦੇਸ਼, punjab, ਦੇਸ਼ ਦੀ ਪਬਲਿਕ ਨੂੰ ਇਸ ਬਾਰੇ ਜਾਗਰੂਕ ਕੀਤਾ ਜਾਵੇ ਔਰ ਇਹਦਾ ਹੱਲ ਕੱਢਿਆ ਜਾਵੇ। ਸੋ ਇਹਦੇ ਨਾਲ ਹੀ ਸਥਿਤੀ ਹੈ ਜਿਹੜੀ ਇਹ ਸ਼ਾਂਤ ਹੋਣੀ ਹੈ। ਇਹ ਚਿੰਤਾਜਨਕ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ। ਹਾਲਾਂਕਿ giani harpreet singh ਜਿਹੜੇ ਸਾਬਕਾ ਜਥੇਦਾਰ ਨੇ, ਉਹਨਾਂ ਨੇ ਵੀ ਚਿੰਤਾ ਪ੍ਰਗਟ ਕੀਤੀ ਹੈ ਕਿ ਸਰਕਾਰਾਂ ਇਸ ਮਾਮਲਿਆਂ ਦੇ ਵਿੱਚ ਦਖਲ ਦੇਣ ਔਰ himachal ਪ੍ਰਦੇਸ਼ ਦੀ ਜਿਹੜੀ ਪੁਲਿਸ ਹੈ ਔਰ ਉੱਥੋਂ ਦੇ ਜਿਹੜੇ ਲੋਕ ਨੇ, ਉੱਥੋਂ ਦੇ ਲੋਕਾਂ ਦੇ ਨਾਲ ਕਿਸੇ ਤਰ੍ਹਾਂ ਦੀ ਸਾਡੇ ਨੌਜਵਾਨਾਂ ਦੀ ਤਕਰਾਰ ਨਾ ਹੋਵੇ। ਔਰ giani gargaj ਜਿਹੜੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਨੌਜਵਾਨਾਂ ਨੂੰ ਵੀ ਕਿਹਾ ਕਿ ਤੁਸੀਂ himachal ਜਾਣਾ ਤੇ ਆਪਣੇ ਮੋਟਰਸਾਈਕਲਾਂ ਦੇ ਕਾਗਜ਼ ਪੱਤਰ ਵੀ ਪੂਰੇ ਰੱਖ ਕੇ ਜਾਣੇ। ਸੋ ਦੇਖਦੇ ਹਾਂ ਇਹ ਮਾਮਲਾ ਕਿੰਨੀ ਜਲਦੀ ਸਰਕਾਰਾਂ ਦੇ ਦਖਲ ਨਾਲ ਖਤਮ ਹੁੰਦਾ ਹੈ, ਇਹਦੇ ਤੇ ਸਾਰਿਆਂ ਦੀ ਨਜ਼ਰ ਹੈ।
ਜੀ। ਸੋ ਡੱਲਾ ਜੀ, ਹੁਣ ਇਜਾਜ਼ਤ ਲੈਂਦੇ ਹਾਂ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ ਔਰ ਅਸੀਂ himachal ਪ੍ਰਦੇਸ਼ ਸਰਕਾਰ ਦਾ ਜਾਂ ਉੱਥੋਂ ਦੇ ਬਸ਼ਿੰਦੇ ਕੋਈ ਆਪਣਾ ਪੱਖ ਸਾਂਝਾ ਕਰਨ ਚਾਹਣ, ਉਹਨਾਂ ਦਾ ਵੀ ਸਵਾਗਤ। ਧੰਨਵਾਦ।